ਕੀ ਕਿਹਾ ਸੀ ਵੀ ਤੂੰ ਨਹੀਂ ਆਉਣਾ ਡੱਬਾ ਲੈਣ, ਨਹੀਂ ਆਉਣਾ ਡੱਬਾ ਲੈਣ।
ਕੀ ਗੱਲ ਹੋ ਗਈ ਬਾਈ, ਕੀ ਗੱਲ ਹੋ ਗਈ?
ਕੀ ਹੋਣਾ ਸੀ ਬਈ, ਸਾਰਾ ਕੁਝ ਵੇਚ-ਵੇਚ ਕੇ ਮੈਂਬਰਾਂ ਸਰਪੰਚਾਂ ਦੇ ਮਗਰ ਲੱਗ ਕੇ ਆ ਕੇ ਮੈਂ ਮੈਂਬਰੀ ਚ ਉੱਠਿਆ। ਆਹ ਦੇਖ, ਡੇਲੀ ਡੱਬੇ ਲੈ ਜਾਂਦਾ ਦਾਰੂ ਦੇ, ਘਰੇ ਤਿੰਨ ਧੀਆਂ ਨੇ।
ਦਿਖਾਇਓ, ਦਿਖਾਇਓ, ਦਿਖਾਇਓ ਦਾਰੂ ਦਾ।
ਆਹ ਦੇਖ, ਦਿਖਾ ਦੇ ਹੁਣ, ਹੱਥ ਦੁਖਦੇ ਆ ਤੇਰੇ। ਆਹ ਦੇਖ।
ਅੱਛਾ, ਦਾਰੂ।
ਹਾਂ।
ਕਿੰਨੇ ਦੀ ਦਾਰੂ ਬਾਈ ਤੂੰ ਪਹਿਲਾਂ ਲਾ ਦੀ ਨੇ?
ਰੋਜ਼ ਡੇਲੀ 15 ਡੱਬੇ ਜਾਂਦੇ ਆ ਬਾਈ ਜੀ।
ਤੇ ਬਾਈ ਫਿਰ ਤੁਸੀਂ ਕਿਉਂ ਕੁੱਟੀ ਜਾਂਦੇ ਹੋ?
ਕੁੱਟੀ ਜਾਂਦੇ, ਮੇਰਾ ਸਾਰਾ ਸਮਾਨ ਵੇਚਦਾ ਘਰ ਦਾ।
ਅੱਛਾ।
ਤਿੰਨ ਮੇਰੇ ਕੁੜੀਆਂ ਨੇ, ਉਹਨਾਂ ਦਾ ਨਹੀਂ ਕੁਝ ਬਣਾਉਂਦਾ। ਲੋਕਾਂ ਨੇ ਉਂਗਲਾਂ ਲਾ ਲਾ ਕੇ ਮੈਂਬਰੀ ਚ ਠਾਤਾ, ਸਾਰਾ ਕੁਝ ਵੇਚਦਾ ਘਰ ਦਾ।
ਅੱਛਾ।
ਹਾਂ, ਚੱਲ ਧਰ ਦੇ ਇਹਨੂੰ ਡੱਬੇ ਨੂੰ।
ਕੀ?
ਧਰ।
ਆਹ ਦੇਖੋ ਬਾਈ ਜੀ, ਆਹ ਬੰਦਾ ਮੈਂਬਰੀ 'ਚ ਖੜਾ ਹੋਇਆ ਸੀਗਾ ਤੇ ਹੁਣ
ਤੁਰ ਪਾ ਇੱਧਰ, ਤੁਰ, ਤੁਰ ਪਾ ਇੱਧਰ ਹੁਣ ਚੱਲ। ਵੱਡਾ ਮੈਂਬਰ। ਤੇਰਾ ਦਿਮਾਗ ਤਾਂ ਨਹੀਂ ਹਿੱਲ ਗਿਆ, ਪਾਗਲ ਹੋਇਆਗਾ, ਲਿਜਾ ਲਿਜਾ ਕੇ ਦਾਰੂ ਲੋਕਾਂ ਨੂੰ ਪਿਆਈ ਜਾਂਦਾ।
ਕਿਉਂ?
ਤੈਨੂੰ ਪੱਕਾ ਪਤਾ ਵੀ ਤੂੰ ਵੋਟਾਂ 'ਚ ਜਿੱਤੇਗਾ?
ਤੇ ਕਮਾਲ ਦੀ ਗੱਲ, ਵੋਟਾਂ ਬਥੇਰੀਆਂ ਆਪਣੇ ਕੰਨੀ।
ਆ ਤੂੰ ਪਾਗਲ ਹੋ ਗਿਆ, ਨਹੀਂ ਤੂੰ ਕੁਛ ਬਣਨ ਲੱਗਾ ਤੈਨੂੰ।
ਕਿਉਂ ਬਣ ਕਿਉਂ ਨੀ ਸਕਦਾ? ਖਾਇਆ ਲੋਕਾਂ ਨੇ ਧੱਕੇ ਨਾਲ ਮੈਨੂੰ।
ਕੀ ਚੱਕਰ ਹੋਇਆ ਬਾਈ? ਕੀ ਹੈ ਡੱਬੇ 'ਚ, ਕੀ ਹੈ?
ਚੱਕਰ ਕੀ ਆ? ਦੇਖ ਬਾਈ, ਦਾਰੂ ਲਿਜਾ ਲਿਜਾ ਕੇ ਡੱਬਿਆਂ ਦੇ ਡੱਬੇ ਉੱਥੇ ਘਰੇ ਪਿਆਈ ਜਾਂਦਾ। ਇਹਨੂੰ ਠਾ ਕੇ ਲੋਕਾਂ ਨੇ ਉਂਗਲੀ ਲਾ ਕੇ ਪਰੇ ਜਾਣਗੇ ਤੇ ਘਰ ਵਗਿਆ ਜਾਣਗੇ।
ਇਹ ਕੀ ਸਰਪੰਚ ਸੀ ਕਿ ਮੈਂਬਰੀ 'ਚ?
ਮੈਂਬਰੀ ਚ ਉੱਠਿਆ ਬਾਈ, ਮੈਂਬਰੀ ਚ ਕੀ ਮਿਲੂਗਾ ਇਹਨੂੰ?
ਮੈਂਬਰੀ ਜਾਂ ਬਈ ਯਾਰ, ਲੋਕਾਂ ਨੇ ਠਾਇਆ ਮੈਨੂੰ, ਕਹਿੰਦਾ ਉੱਠ ਬਈ।
ਆ ਡੇਲੀ ਠੇਕੇ ਤੇ ਆਉਂਦਾ, ਡੱਬਿਆਂ ਦੇ ਡੱਬੇ ਲਈ ਜਾਂਦਾ ਹੈਗਾ।
ਤੇ ਕਮਲ ਕਹਿੰਦਾ ਤੂੰ ਆਇਆ ਤੇ ਦੇਖਾ ਸਰਪੰਚ ਮੈਂਬਰ ਬਣੂਗਾ ਤੇ ਕੰਮ ਕਾਰ ਕਰਾਂਗੇ ਲੋਕਾਂ ਦਾ।
ਨਹੀਂ।
ਤੈਨੂੰ ਮੈਂਬਰੀ ਦੇ ਵਿੱਚੋਂ ਕੁਝ ਨਹੀਂ ਮਿਲਣ ਵਾਲਾ, ਠੀਕ ਆ? ਤੂੰ ਘਰ ਵੀ ਵੇਚ ਦੇਗਾ, ਤੇਰੇ ਦੋ ਤਿੰਨ ਧੀਆਂ ਨੇ, ਉਹਨਾਂ ਬਾਰੇ ਸੋਚ।
ਕਿਉਂ, ਕਾਹਤੋਂ ਨਹੀਂ ਮਿਲਣਾ?
ਲੋਕਾਂ ਦਾ ਕੀ ਆ, ਪੀ ਕੇ ਮੂਤ ਦੇਣਗੇ। ਇਹ ਤੇ ਕਿੱਡਾ ਡੱਬਾ ਜਿਹਾ ਧਰ ਪਰੇ, ਕਿੱਡਾ ਭਰਿਆ ਹੋਇਆ ਡੱਬਾ ਬਾਈ, ਇੰਨੇ
ਨਹੀਂ ਨਹੀਂ ਬਈ, ਇਹ ਨਹੀਂ, ਇਹ ਗੱਲ ਨਹੀਂ ਬਣਦੀ। ਨਹੀਂ
ਬਾਈ, ਬੋਤਲ ਕਿੰਨੇ ਦੀ ਬੋਤਲ ਹੈ?
ਪੈਸੇ ਲਾ ਲਾ ਕੇ।
ਕਿੰਨੇ ਡੱਬੇ ਲੈ ਗਿਆ ਤੂੰ ਪਹਿਲਾਂ ਇਹ?
ਮੈਨੂੰ ਤਾਂ ਡੱਬੇ ਤਾਂ ਬਥੇਰੇ ਲੈ ਕੇ, ਮੈਨੂੰ ਬੋਤਲ ਦਾ ਕੀ ਪਤਾ ਭਾਈ ਇਹਨੂੰ।
ਨਹੀਂ, ਰੋਜ਼ ਦੇ ਡੱਬੇ ਕਿੰਨੇ ਲੈ ਕੇ ਜਾਂਦਾ ਇਹ?
ਡੇਲੀ 15 ਡੱਬੇ, 10 ਡੱਬੇ।
10 ਡੱਬੇ।
ਹਾਂ,
ਜੇ ਦੇਖਿਆ ਜਾਵੇ ਤਾਂ ਬੋਤਲ ਹੈਗੀ ਆਪਣੀ 250 ਦੀ ਬੋਤਲ ਹੈ।
250 ਦੀ,
ਡੱਬਾ ਕਿੰਨੇ ਦਾ ਹੋਊਗਾ? ਡੱਬਾ ਕਿੰਨੇ ਦਾ ਹੋਊਗਾ?
2500 ਦਾ।
ਹਾਂਜੀ, 2500 ਦਾ ਡੱਬਾ ਹੈ।
ਹਾਂ,
2500 ਦਾ ਡੱਬਾ ਹੋ ਗਿਆ ਤੇ 25 ਦੇ 25, 5, 10 ਤੇ 20, 25, 25,000 ਦੇ ਡੱਬੇ ਦਾ ਬਾਈ ਜੀ, ਸਿੱਧੇ ਹੀ ਹੋ ਗਏ 10 ਡੱਬੇ। ਇੰਨੀ ਦਾਰੂ ਯਾਰ, ਫਿਰ ਬਾਈ ਤੈਨੂੰ ਮਾੜੀ ਮੋਟੀ ਯਾਰ ਸ਼ਰਮ ਹੋਣੀ ਚਾਹੀਦੀ ਹੈ।
ਬਈ, ਸ਼ਰਮ ਕਾਹਦੀ ਯਾਰ?
ਕੀ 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 ਖੱਟ ਲੇਗਾ ਤੂੰ?
ਘਟਨਾ ਕੀ ਹੈ ਵੀ ਯਾਰ, ਮੈਂਬਰ ਬਣਾਉਣਗੇ ਪਿੰਡ ਦੇ ਮੈਨੂੰ।
ਹਾਂ
ਸਾਡੇ ਬਾਈ ਤਿੰਨ ਕੁੜੀਆਂ ਨੇ, ਉਹਨਾਂ ਬਾਰੇ ਸੋਚ ਜਿਹੜਾ ਲੋਕਾਂ ਨੂੰ ਦਾਰੂ ਪਈ ਜਾਂਦਾ, ਕੁੜੀਆਂ ਦਾ ਕੁਛ ਬਣਾ ਦੇ।
ਹਾਂ
ਵੋਟਾਂ ਵਾਲੇ ਕੀ ਕੁਛ ਨਹੀਂ ਇਹਦਾ ਬਣਦਾ ਹੈਗਾ ਕਿ ਮੈਂ ਵੋਟਾਂ 'ਚ ਉੱਠਾਂਗਾ ਮੈਂਬਰੀ 'ਚ, ਉਹ ਵੀ ਜੇ ਸਰਪੰਚ 'ਚ ਉੱਠੇ ਬੰਦਾ ਫੇਰ ਵੀ ਹੈਗਾ ਹੈ ਵੀ ਸਰਪੰਚ ਬਣ ਕੇ ਚੱਲ ਕੁਛ ਖੱਟ ਲੂਗਾ।
ਹਾਂ ਹਾਂ
ਕੀ ਮੈਂਬਰੀ ਦਾ ਕੀ ਦੇਣਗੇ ਇਹਨੂੰ? ਮੈਂਬਰੀ ਕੀ ਤੈਨੂੰ ਕੀ ਆ ਆਸ ਉਮੀਦ?
ਹਾਂ, ਦੱਸ ਬਾਈ, ਮੈਂਬਰੀ 'ਚ ਤੈਨੂੰ ਕੀ ਮਿਲੂਗਾ?
ਬਈ ਮਿਲਣ ਦੀ ਗੱਲ ਨਹੀਂ ਯਾਰ, ਮੈਂ ਯਾਰ ਪਹਿਲਾਂ ਕਿਤੇ ਗੱਲ ਕੀਤੀ ਤੇ ਨਾ ਵੀ ਵੋਟਾਂ 'ਚ ਉੱਠੂ, ਹੁਣ ਲੋਕਾਂ ਨੇ ਮੈਨੂੰ ਕਹਿੰਦੇ ਵੋਟਾਂ 'ਚ ਉੱਠਿਆ ਤੈਨੂੰ ਉਠਾਉਣਾ ਵੀ।
ਲੋਕਾਂ ਨੇ ਚੱਕ 'ਚ ਖਾਇਆ ਹੈ?
ਹਾਂ,
ਕਿਉਂ ਲੋਕਾਂ ਦੀ ਚੱਕ 'ਚ ਕਿਉਂ ਆਇਆ ਭਾਈ?
ਓਏ ਉਹ ਕਹਿੰਦਾ ਮੈਂਬਰ ਬਣ ਵਧੀਆ, ਕਹਿੰਦਾ ਸਮਾਂ ਦੀ ਕੰਮ ਕਾਰ ਵਧੀਆ ਕਰ।
ਅੱਛਾ, ਕਿੰਨੇ ਪੜਿਆ, ਕਿੰਨੇ ਹੈ?
ਦਾ
ਇਹਦੇ ਰੁਪਈਏ ਲਵਾਈ ਜਾਂਦੇ ਆ ਬਾਈ, ਕੁਛ ਨਹੀਂ ਦਿੰਦੇ ਇਹਨੂੰ।
ਅੱਠ ਪੜਿਆ ਬਈ ਯਾਰ, ਅੱਠ ਪੜਿਆ ਗਾ।
ਹੈਂ? ਤੇ ਅੱਠ ਪੜ੍ਹ ਕੇ ਤੂੰ ਕੀ ਪਿੰਡ ਦਾ ਤੂੰ ਵਿਕਾਸ ਕਰ ਦੇਂਗਾ?
ਕਿਉਂ ਬਈ ਯਾਰ, ਕਮਾਲ ਦੀ ਗੱਲ ਆ ਯਾਰ, ਮੈਂ ਇੰਨਾ ਤਾਂ ਉਹਦਾ ਨਹੀਂ ਗਾ ਯਾਰ।
ਕੀ ਕੀ ਸ਼ਰਤਾਂ ਰੱਖੇਗਾ?
ਇਹਨੂੰ ਕੀ ਸ਼ਰਤ ਬਈ, ਇਹਨੂੰ ਕਾਸੇ ਦਾ ਚੱਜ ਨਹੀਂ ਹੈਗਾ, ਇਹਦੇ ਰੁਪਈਏ ਲਵਾਈ ਜਾਂਦੇ ਨੇ। ਇਹ
ਤੇਰੀਆਂ ਸ਼ਰਤਾਂ ਕੀ ਹੋਣਗੀਆਂ? ਸ਼ਰਤਾਂ ਵੀ ਕੀ ਸਰਕਾਰ ਨੂੰ ਕੀ ਮੰਗ ਕਰੇਗਾ?
ਦੱਸ।
ਬਈ ਡੇਲੀ ਆਉਂਦਾ ਇੱਥੇ ਰੋਜ਼।
ਕੀ ਕੀ ਮੰਗੇਗਾ ਸਰਕਾਰ ਨੂੰ ਤੂੰ? ਪਿੰਡ ਵਾਸਤੇ ਕੀ ਵਿਕਾਸ ਕਰੇਗਾ?
ਪੰਜਾਬ 'ਚ ਵੀ ਹਾਂ ਪੋਸਟ।
ਅੱਛਾ, ਲੈ ਇਹ ਪਤਾ ਹੀ ਨਹੀਂ ਇਹਨੂੰ।
ਪਹਿਲਾਂ ਤੈਨੂੰ ਗੱਲ ਹੀ ਨਹੀਂ ਕਰਨੀ ਆਉਂਦੀ, ਮੈਂਬਰ ਕਿੱਥੋਂ ਬਣ ਜੂ? ਕਹਿੰਦਾ ਮੈਂ ਨਸ਼ਾ ਹਟਾਊਂਗਾ।
ਅੱਛਾ। ਹਾਂ।
ਸਰਪੰਚ ਐਮਐਲਏ ਤਾਂ ਨਸ਼ਾ ਨਹੀਂ ਹਟਾ ਸਕਦੇ, ਇਹ ਮੈਂਬਰ ਹੋ ਕੇ ਨਸ਼ਾ ਘਟਾਊਗਾ।
ਅੱਛਾ।
ਦੇਖ ਵੇ ਤੂੰ
ਘਟਾ ਦਿਆਂਗੇ, ਮੈਂ ਇੰਨਾ ਵੀ ਨਹੀਂ ਉਹ।
ਤੇ ਦਾਰੂ ਤਾਂ ਤੂੰ ਯਾਰ ਸ਼ਰੇਆਮ ਲਈ ਜਾਂਦਾ ਯਾਰ ਠੇਕੇ ਤੋਂ ਯਾਰ ਉਹ।
ਆਪਦਾ ਵੇ ਤੂੰ ਬਹਿ ਜਾ, ਤੂੰ ਬਹਿ ਜਾ।
ਤੇ ਫੇਰ ਹੀ ਬਈ ਯਾਰ ਮੈਨੂੰ ਵੋਟਾਂ ਪੈਣਗੀਆਂ ਯਾਰ, ਕਮਾਲ ਦੀ ਗੱਲ ਆ ਲੋਕਾਂ।
ਵੇ ਤੂੰ ਅੱਠ ਪੜਿਆ ਹੋਇਆ, ਤੂੰ ਕੀ ਵਿਕਾਸ ਕਰੇਗਾ ਪਿੰਡ ਦਾ?
ਭਾਈ ਕਈ ਦਾਰੂ ਕੱਢ ਕੱਢ ਕੇ ਵੇਚੀ ਜਾਂਦੇ ਆ।
ਵੇਚਦੇ ਆ ਬਥੇਰੇ।
ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਕੋਈ ਕੁਛ ਨਾ ਵੇਚੋ, ਕਿਉਂ ਖੰਗਲ ਹੁੰਨੇ? ਕੁਛ ਨਹੀਂ ਜਾਂਦਾ, 4 ਦਿਨ ਮੂਤ ਦੇਣਗੇ ਪੀ ਕੇ ਵੋਟਾਂ ਵਾਲੇ ਬਸ।
ਤੇ ਉਦੋਂ ਬਾਅਦ ਉਹਨਾਂ ਨੂੰ ਸਜ਼ਾ ਵੀ ਹੈ ਜੇ ਫੜੇ ਜਾਂਦੇ ਆ।
ਹੋਰ ਕੀ, ਨਾ ਕੋਈ ਨਹੀਂ ਪਿੱਛੇ ਲੱਗਦਾ।
ਹੁਣ ਜਿਹੜਾ ਠੇਕੇ ਵਾਲੇ ਆ ਦਾ ਸ਼ਰਾਬ ਵੇਚਦੇ ਆ, ਇਹਨਾਂ ਨੂੰ ਇਹ ਪੈਸੇ ਭਰਦੇ ਆ ਠੇਕੇ ਦੇ ਵੀ।
ਇਹ ਪੈਸੇ ਭਰਦੇ ਆ ਇਹ ਵਿਚਾਰੇ, ਇਹਨਾਂ ਦੀ ਨੌਕਰੀ ਡਿਊਟੀ ਵਾਲਾ ਕੰਮ ਹੈ, ਉਹ ਨਹੀਂ ਹੈਗੀ ਜਿਹੜੀ ਖਤਰਨਾਕ ਦਾਰੂ ਵੇਚਦੇ ਆਪਣੇ ਘਰਾਂ 'ਚ।
ਅੱਛਾ।
ਹਾਂ, ਇਹ ਵਧੀਆ ਚੀਜ਼ ਹੁੰਦੀ ਹੈਗੀ ਤੇ ਜਿਹੜੀ ਆਪਣੇ ਘਰਾਂ 'ਚ ਵੇਚਦੇ ਤੇ ਚੱਪਲਾਂ ਵਾਲ ਵਾਲ, ਜਰਾਬਾਂ ਵਾਲ ਵਾਲ ਕੇ ਲੋਕਾਂ ਨੂੰ ਪਿਆਉਂਦੇ ਨੇ, ਪਤਾ ਨਹੀਂ ਕੀ ਅੱਗ ਸਵਾਹ ਪਾਉਂਦੇ ਆ, ਦੁਨੀਆ ਨੂੰ ਬਿਮਾਰੀਆਂ ਲੱਗਦੀਆਂ ਨੇ, ਖੰਗਲ ਕਰਦੇ।
ਖੋਲੀ ਬੋਤਲ ਕੱਢੀ ਆ, ਬੋਤਲ ਕੱਢੂਗੀ, ਦਿਖਾ ਬਾਈ।
ਆਹ ਦੇਖ, ਡੇਲੀ ਲਿਜਾਂਦਾ ਬਈ ਡੱਬਾ ਇਹ।
ਆਹ ਦੇਖੋ ਜੀ।
ਡੱਬੇ, ਡੱਬਾ ਨਹੀਂ, ਡੱਬੇ।
ਅੱਛਾ, ਡੱਬੇ ਲੱਗੀ ਜਾਂਦਾ ਹੈ। ਤੇ ਬਾਈ
ਬਾਈ ਯਾਰ, ਬਈ ਯਾਰ ਇਹ ਖੁਸ਼ ਹੀ ਨਹੀਂ ਯਾਰ ਮੇਰੇ ਉਹ ਮੈਂਬਰੀ ਤੇ ਪੁੱਛਦਾ ਵੀ ਨਹੀਂ ਤੂੰ ਕੀ ਕਰਦਾ।
ਕਰਦਾ ਕੀ ਹੈ ਇਹ? ਕਰਦਾ ਕੀ ਹੈ? ਚਲੋ, ਕੀ ਕੰਮ ਕੀ ਕਰਦਾ ਇਹ? ਕੀ ਕਰਦਾ ਇਹ?
ਕੰਮ ਕੀ ਕਰਨਾ, ਦਿਹਾੜੀ ਕਰਦਾ ਇਹ।
ਅੱਛਾ, ਕਾਹਦੀ?
ਆਏ ਚੜਾਈ ਦੀ।
ਅੱਛਾ, ਚਨਾਈ।
ਹਾਂ,
ਤੂੰ ਹੁਣ ਨਾਲ ਕੀ ਕੰਮ ਕਰਦਾ ਹੈ?
ਕੌਣ ਬਈ ਮੈਂ?
ਹਾਂ।
ਡਰਾਈਵਰ ਆ ਬਈ ਗੱਡੀ ਦਾ ਮੈਂ।
ਡਰਾਈਵਰੀ ਵੀ ਕਰਦਾ ਹੈ?
ਹਾਂ।
ਡਰਾਈਵਰੀ ਚ ਕਿੰਨੇ ਪੈਸੇ ਬਣ ਜਾਂਦੇ ਆ ਦਿਹਾੜੀ ਦੇ?
5000 ਰੁਪਏ
ਕੀ?
ਮਹੀਨੇ ਦਾ।
ਮਹੀਨੇ ਦਾ।
ਮਹੀਨੇ ਦਾ
ਆ ਨਹੀਂ ਨਹੀਂ ਬਈ, ਦਿਨ ਦਾ 500 ਰੁਪਏ ਬਈ ਯਾਰ।
500।
ਇਹਨੂੰ ਬਾਈ ਗੱਲ ਤਾਂ ਇਹਨੂੰ ਕਰਨੀ ਨਹੀਂ ਆਉਂਦੀ, ਪੰਜ ਚਾਰ ਪੜਿਆ, ਕੀ ਇਹ ਮੈਂਬਰ ਬਣੂ?
ਹਾਂ।
ਮੈਨੂੰ ਤਾਂ ਇਹਦੇ ਗੱਲਾਂ ਤੋਂ ਹਾਸੀ ਆਈ ਜਾਂਦੀ ਆ।
ਲਓ ਬਾਈ, ਦੇਖ ਲਓ ਜੀ।
ਰਾਤੀ ਡੱਬਾ ਪਿਆ ਪਿਆ ਲੋਕਾਂ ਨੂੰ ਮਾਰੀ ਜਾਂਦਾ। ਧਰ ਇਹਨੂੰ ਡੱਬੇ ਨੂੰ ਵੀਰੇ, ਤੇਰਾ ਦਾ ਮੈਂ ਤੁਹਾਡੇ ਮੂਹਰੇ ਹੱਥ ਬੇਨਤੀ ਕਰਦਾ।
ਉਹ ਨਹੀਂ
ਬਾਈ ਹੁਣ ਤੁਹਾਡੇ ਘਰ ਦਾ ਮਸਲਾ, ਹੁਣ ਆਪਾਂ ਕੀ ਕਰ ਸਕਦੇ ਹਾਂ?
ਨਹੀਂ ਬਈ, ਮੈਂ ਮੈਂਬਰੀ 'ਚ ਉੱਠਿਆ, ਮੈਂਬਰੀ 'ਚ ਉੱਠ ਕੇ ਹਟੂੰ ਬਈ ਯਾਰ ਮੈਂ।
ਪੈਸੇ ਫੜਵਾ ਕੇ ਦੇ ਮੈਨੂੰ ਨਾਲੇ ਠੇਕੇ ਵਾਲੇ ਤੋਂ ਧਰ।
ਪੈਸੇ ਨਹੀਂ, ਡੱਕਾ ਨਹੀਂ ਬਈ, ਹੁਣ ਨਹੀਂ ਮੋੜਦਾ ਬਈ, ਡੱਬਾ ਖੁੱਲ ਗਿਆ ਹੁਣ ਉਹ ਕਿੱਥੇ ਮੋੜ ਲੂਗਾ।
ਠੇਕੇ ਵਾਲਾ ਪੈਸੇ ਬਾਈ ਕਦੋਂ ਮੁੜੂਗਾ ਹੁਣ?
ਤੇਰਾ ਦਿਮਾਗ ਤਾਂ ਨਹੀਂ ਹੱਲ ਗਿਆ? ਦਿਮਾਗ ਹੱਲ ਗਿਆ ਤੇਰਾ? ਇਹਦਾ ਦਿਮਾਗ ਹੱਲ ਗਿਆ ਬਾਈ ਜੀ। ਅੱਠ ਪੜਿਆ ਹੋਇਆ ਦੇਖ ਲੈ, ਐਮਐਲਏ ਬਣਨ ਨੂੰ ਫਿਰਦਾ ਅੱਗੇ ਨੇ ਬਣਾਤਾ ਕੇ ਮੈਨੂੰ ਮੈਂਬਰ।
ਆ ਮੈਂਬਰ।
ਸਟੱਡੀ ਕੀ ਹੁੰਦੀ ਹੈ? ਸਟੱਡੀ ਕਿਹਨੂੰ ਕਹਿੰਦੇ ਆ?
ਬਈ ਯਾਰ ਮੈਨੂੰ ਪਤਾ ਸਟੱਡੀ ਦਾ ਨਹੀਂ ਪਤਾ ਬਈ, ਇਹ ਸਟੱਡੀ ਦਾ ਨਹੀਂ ਮੈਨੂੰ ਪਤਾ।
ਹੈ? ਪਤਾ ਨਹੀਂਗਾ। ਤੇ ਪ੍ਰੋਬਲਮ ਦਾ ਮਤਲਬ ਕੀ ਹੁੰਦਾ ਹੈ?
ਨਾ ਉਹ ਪਤਾ ਬਈ ਯਾਰ।
ਠੀਕ ਹੈ।
ਦੇਖ ਲਓ ਇਹਨੂੰ, ਵੱਡੇ ਅੰਗਰੇਜ਼ ਨੂੰ ਬਣ ਜੂਗਾ।
ਤੇ ਸਟੂਡੈਂਟ ਕੀ ਹੁੰਦਾ ਹੈ?
ਨਾ ਸਟੂਡੈਂਟ ਦਾ ਪਤਾ ਨਹੀਂ ਪਤਾ ਬਈ।
ਹੈ?
ਕਮਲਿਆ ਕਮਲਿਆ ਭਲਿਆ।
ਵਰਕ ਕੀ ਹੁੰਦਾ ਹੈ?
ਨਾ ਵਰਕ ਦਾ ਪਤਾ।
ਸਬਸਿਡੀ ਕਿਹਨੂੰ ਕਹਿੰਦੇ ਆ?
ਨਹੀਂ ਬਈ ਯਾਰ, ਪਤਾ ਨਹੀਂ, ਇੰਨਾ ਨਹੀਂ ਪਤਾ ਬਈ ਯਾਰ।
ਕੀ ਵਿਕਾਸ ਕਰੂ ਇਹ ਲੋਕਾਂ ਦਾ?
ਦੱਸ।
ਤੈਨੂੰ ਗੱਲ ਦਾ ਤਾਂ ਕਿਸੇ ਦਾ ਪਤਾ ਨਹੀਂ ਤੈਨੂੰ।
ਡਰਿੰਕ ਕਿਹਨੂੰ ਕਹਿੰਦੇ ਆ?
ਦਾਰੂ ਨੂੰ ਕਹਿੰਦੇ ਬਈ, ਦਾਰੂ ਨੂੰ।
ਹੈ?
ਆ ਦੇਖ
ਇਹ ਤੈਨੂੰ ਪਤਾ, ਇਹ ਪਤਾ ਕਿਵੇਂ ਲੱਗਿਆ ਤੈਨੂੰ ਵੀ ਡਰਿੰਕ ਦਾਰੂ ਨੂੰ ਕਹਿੰਦੇ ਆ?
ਲੈ ਦੇਖ ਲੈ ਬਾਈ, ਹੋਰ ਕਾਸੇ ਦਾ ਪਤਾ ਨਹੀਂ, ਦਾਰੂ ਦਾ ਪਤਾ ਕਿ ਡਰਿੰਕ ਹੁੰਦੀ ਆ ਇਹ।
ਬਈ ਇਹ ਤਾਂ
ਇਹ ਤੈਨੂੰ ਕਿਹਨੇ ਦੱਸਿਆ?
ਇਹਦਾ ਪਤਾ ਕਿ ਡਰਿੰਕ ਹੁੰਦੀ ਆ ਇਹ। ਇਹ ਪੀਂਦੇ ਆ, ਵੇਚਦੇ ਆ, ਫਿਰ ਲੋਕਾਂ ਨੂੰ ਲਿਜਾ ਲਿਜਾ ਦਿੰਦੇ ਆ, ਇਹਦਾ ਤਾਂ ਪਤਾ ਹੁਣ।
ਵੋਟਾਂ ਨੇ ਦੱਸਿਆ ਬਈ, ਵੋਟਾਂ ਨੇ ਦੱਸਿਆ ਬਈ।
ਹੈ? ਵੋਟਰਾਂ ਨੇ
ਹਾਂ।
ਹਾਂ
ਵੋਟਰਾਂ ਨੇ ਕਿਹਾ ਵੀ ਅਸੀਂ ਡਰਿੰਕ ਕਰਨੀ ਹੈ।
ਹਾਂ, ਡਰਿੰਕ ਕਰ।
ਹਾਂ,
ਉਹ ਜੀ ਡਰਿੰਕ ਵਾਲਾ ਤੈਨੂੰ ਸ਼ਬਦ ਪਤਾ, ਬਾਕੀ ਨੂੰ ਪਤਾ ਨਹੀਂ।
ਹੂੰ।
ਤੇ ਜੇ ਤੈਨੂੰ ਕਿਸੇ ਨੇ ਕਹਿੰਦਾ ਵੀ ਆਪਣੇ ਪਿੰਡ ਦੀ ਆਪਾਂ ਵਿਕਾਸ ਕਰਨਾ ਹੈ, ਪਿੰਡ ਨੂੰ ਅੱਗੇ ਲੈ ਕੇ ਜਾਣਾ ਹੈ, ਪਿੰਡ ਲਈ ਗ੍ਰਾਂਟ ਲੈਣੀ ਹੈ, ਗ੍ਰਾਂਟ ਬਾਰੇ ਪਤਾ ਕਿ ਗ੍ਰਾਂਟ ਕਿਹਨੂੰ ਕਹਿੰਦੇ ਆ?
ਨਹੀਂ ਬਈ।
ਹੈ? ਕੁਝ ਨਹੀਂ ਪਤਾ ਹੈ?
ਨਹੀਂ, ਗ੍ਰਾਂਟ ਦਾ ਨਹੀਂ ਪਤਾ, ਨਹੀਂ ਪਤਾ ਬਈ।
ਫਿਰ ਕੀ ਕੀ ਕਰੂਗਾ, ਕੀ ਸੁਵਿਧਾ ਦੇਊਗਾ ਇਹ ਪਿੰਡ ਨੂੰ?
ਕਿੰਨੇ ਮੈਂਬਰ ਹੋਣੇ ਚਾਹੀਦੇ ਆ ਪੰਚਾਇਤ 'ਚ?
ਨਹੀਂ ਬਈ।
ਹੈ? ਅੱਛਾ, ਤੇ ਸਰਪੰਚ ਵਾਸਤੇ ਜੇ ਸਰਪੰਚ ਖੜਾ ਹੁੰਦਾ ਹੈ ਜਾਂ ਮੈਂਬਰ ਖੜਾ ਹੁੰਦਾ, ਮੈਂਬਰ ਦੇ ਕੀ ਕੀ ਮੈਂਬਰ ਦੇ ਕੀ ਰੂਲ ਹੋਣੇ ਚਾਹੀਦੇ, ਮੈਂਬਰ ਉਹਦੇ 'ਚ ਖੜਾ ਹੋ ਸਕਦਾ ਹੈ?
ਨਹੀਂ ਬਈ, ਪਤਾ ਨਹੀਂ।
ਕਾਗਜ਼ ਭਰਤੇ ਕਿ ਨਹੀਂ ਭਰੇ?
ਨਹੀਂ ਬਈ।
ਤੇ ਡੱਬਾ ਉਹ 'ਚ ਕੀ ਭਰਦੇ ਪਹਿਲੇ ਯਾਰ?
ਬਈ ਯਾਰ, ਜਿਵੇਂ ਲੋਕਾਂ ਨੇ ਕਿਹਾ ਫਿਰ ਮੈਂ ਉਵੇਂ ਕੀਤਾ ਹੈ ਬਈ।
ਅੱਛਾ ਭਾਈ, ਫਾਰਮ ਫੂਰਮ ਦੇ ਨੂੰ ਪਤਾ ਹੀ ਨਹੀਂ ਕੁਛ ਕਿ ਮਤਲਬ ਇਹ ਵੀ ਲੋਕ।
ਉਹਦੇ ਇਹ ਕਿਹੜੇ ਫਾਰਮ ਭਰੂਗਾ? ਮੈਨੂੰ ਲੱਗਦਾ ਇਹਦੇ ਆਪਦੇ ਫਾਰਮ ਤਾਂ ਤੋਂ ਆ ਜਾਣਗੇ ਦਾਰੂ ਪੀ ਪੀ ਕੇ ਵੋਟਾਂ 'ਚ। ਕਿਹੜੇ ਫਾਰਮ ਭਰੂ ਇਹ ਲੋਕਾਂ ਦੇ, ਅਨਪੜ੍ਹ ਬੰਦਾ।
ਓਏ ਭਰਾਵਾ, ਤੈਨੂੰ ਲੋਕ ਬੁੱਧੂ ਬਣਾਈ ਜਾਂਦੇ ਆ, ਤੈਨੂੰ ਚਾਰੀ ਜਾਂਦੇ ਆ, ਤੂੰ ਲੈਣਾ ਮੈਂਬਰੀ ਮੁੰਬਰੀ ਤੋਂ ਕੀ ਹੈ?
ਨਹੀਂ ਬਈ, ਮੈਨੂੰ ਕਿਹਾ ਯਾਰ
ਦੇਸ਼ ਦੇ ਪੈਸੇ ਖਰਚ ਕਰਤੇ ਬਾਈ,
ਹੈ?
ਉਹਨਾਂ ਨੇ।
ਕੱਲਾ ਘਰ ਰਹਿ ਗਿਆ, ਸਾਰਾ ਕੁਝ ਖਰਚਤਾ ਬਾਈ, ਘਰੋਂ ਸਮਾਨ ਚੱਕ ਚੱਕ ਕੇ ਜਿਹੜਾ ਕੁਝ ਪਿਆ ਸੀ, ਚੀਜ਼ਾਂ ਸੀ ਮੇਰੀਆਂ, ਉਹ ਗਹਿਣੇ ਧਰਾਤੀਆਂ ਦਾਰੂ ਦੇ ਡੱਬਿਆਂ ਪਿੱਛੇ ਪਿਆ।
ਅੱਛਾ, ਕੀ ਤੈਨੂੰ ਕੀ ਚਾਹੀਦਾ, ਕੀ ਦਿੱਤਾ ਸੀਗਾ ਵੀ ਤੈਨੂੰ ਕੀ ਇਹਨਾਂ ਨੇ ਹਵਾ ਦਿੱਤੀ ਵੀ ਐਂ ਕਰਕੇ ਤੇਰਾ ਨਾਂ ਨਾ ਬਣੂ ਕੁਛ?
ਬਈ ਉਹ ਕਹਿੰਦਾ ਤੇਰਾ ਨਾਂ ਨੂੰ ਕਹਿੰਦਾ ਮੈਂਬਰੀ 'ਚ ਉੱਠ ਕਹਿੰਦਾ।
ਅੱਛਾ, ਵੀ ਲੀਡਰ ਤੈਨੂੰ ਪੁੱਛ ਕੇ ਗੱਲ ਕਰਿਆ ਕਰਨਗੇ।
ਹਾਂ ਤੇ ਹਾਂ, ਲੀਡਰ ਤੈਨੂੰ ਪੁੱਛ ਕੇ ਵੱਡਿਆਂ 'ਚ ਤੇਰੀ ਬਾਹਣੀ ਉੱਠਣੀ ਹੋਊ ਕਹਿੰਦਾ, ਵੱਡੇ ਵੱਡੇ ਲੀਡਰਾਂ 'ਚ ਬਾਹਣੀ ਉੱਠਣੀ ਹੋਵੇ ਕਹਿੰਦਾ ਤੇਰੀ।
ਹੈਂ? ਅੱਛਾ, ਆਹ ਹਵਾ ਦਿੱਤੀ ਸੀ ਤੇ ਫਿਰ ਤੇਰੇ ਦਿਮਾਗ 'ਚ ਇਹ ਗੱਲ ਵੜ ਗਈ ਵੀ ਆਪਾਂ ਤਾਂ ਕੰਮ ਹੀ ਆ ਕਰਨਾ ਹੈ।
ਹਾਂ। ਬਈ ਹਾਂ, ਕੰਮ ਹੀ।
ਹਾਂ ਦੱਸੋ ਭਾਈ, ਕੀ ਗੱਲ ਹੋਈ? ਇਹੀ ਗੱਲ ਹੈ।
ਇਹੀ ਗੱਲ ਹੀ ਹੈ ਬਾਈ, ਕੁਛ ਨਹੀਂ ਛੱਡਿਆ, ਕੱਖ ਨਹੀਂ ਛੱਡਿਆ, ਸਭ ਕੁਝ ਲਿਜਾ ਲਿਜਾ ਕੇ ਵੋਟਾਂ ਵਾਲਿਆਂ ਨੂੰ ਪਿਆਤਾ ਦਾਰੂ ਵੇਚ ਵੇਚ। ਹੁਣ ਦੱਸ ਮੈਂ ਕੀ ਕਰਾਂ? ਤਿੰਨ ਕੁੜੀਆਂ ਨੇ ਬਾਈ, ਉਹਨਾਂ ਦਾ ਖਰਚਾ ਦੱਸ ਕੌਣ ਕਰੂ? ਜਿਹੜਾ ਲੋਕਾਂ ਨੂੰ ਦਾਰੂ ਪਈ ਜਾਂਦਾ, ਉਹ ਕੁੜੀਆਂ ਦੇ ਨਾਂ ਲਵਾ ਦੇ ਪੈਸੇ। ਜੇ ਲੈਣੇ ਵੀ ਆ ਤਾਂ ਆਪ ਲਵੇ। ਜਿਹੜੇ ਮੈਂਬਰ ਸਰਪੰਚਾਂ ਨੇ ਇਹਨੂੰ ਠਾਇਆ ਮੂਹਰੇ, ਹਵਾ ਦੇ ਦੇ, ਪੰਪ ਦੇ ਦੇ, ਉਹਨਾਂ ਨੂੰ ਕਹੇ ਵੀ ਮੈਂ ਦਾਰੂ ਵੀ ਲਿਆ ਕੇ ਦਿੰਨਾ, ਵੀ ਘਰੋਂ ਪੈਸਾ ਖਰਚੀ ਜਾਂਦਾ, ਮੈਨੂੰ ਵੀ ਕੁੜੀਆਂ ਦਾ ਕੋਈ ਸਹਾਰਾ ਲਾਓ।
ਤੇ ਇਹ ਡੱਬੇ ਬਈ ਫਿਰ ਰੋਜ਼ ਲੈ ਕੇ ਆਉਂਦਾ ਇਹ?
ਰੋਜ਼ ਲਿਜਾਂਦਾ ਬਈ।
ਘਰ ਦੇ ਗਹਿਣੇ ਗੁਣੇ ਸਭ ਕੁਝ ਰੱਖਦੇ ਆ ਗਹਿਣੇ ਨੇ।
ਸਭ ਕੁਛ ਕੁਛ ਨਹੀਂ ਰਿਹਾ, ਕੱਲਾ ਘਰ ਰਹਿ ਗਿਆ, ਮੈਨੂੰ ਲੱਗਦਾ ਉਹ ਵੀ ਵਿਕ ਜੂ ਜਦੋਂ ਨੂੰ ਮੈਂਬਰੀ ਸਰਪੰਚੀ ਆਊਗੀ।
ਕਿੱਡਾ ਕੁ ਘਰ ਹੈ ਆਪਣਾ?
ਵਧੀਆ ਠੀਕ ਠਾਕ ਆ ਬਈ, ਰਹਿਣ ਜੋਗਾ ਤਾਂ ਹੈਗਾ ਆਪਦਾ, ਕਿਰਾਏ ਨਾਲੋਂ ਵਧੀਆ ਚੱਲ।
ਠੀਕ ਹੈ।
ਹਾਂ,
ਆ ਦੇਖੋ ਬਾਈ ਜੀ, ਇਹਨੂੰ ਕਿਸੇ ਨੇ ਲਾ ਦੀ ਭੋਲੇ ਬੰਦੇ ਨੂੰ ਉਂਗਲ ਵੀ ਮੈਂਬਰੀ 'ਚ ਇੰਨਾ ਕਮਾਈ ਕਰ ਲੇਗਾ, ਤੇ ਇਹਦੀ ਘਰ ਵਾਲੀ ਨੇ ਇਹਨੂੰ ਲਿਆ ਫੜ ਮੌਕੇ ਜਾ ਕੇ।
ਕਿਉਂ ਆ ਗਿਆ ਲੋਕਾਂ ਦੀਆਂ ਗੱਲਾਂ 'ਚ, ਸਭ ਕੁਝ ਵੇਚਤਾ ਮੇਰਾ, ਹਜੇ ਵੀ ਆ ਮੋੜ ਦੇ ਡੱਬਾ ਪੈਸੇ ਮੜਵਾ ਲਾ ਜਿਹੜਾ 25 'ਚ ਦਿੱਤਾ।
ਤੇ ਹੋਰ ਨਾਲ ਦਾਰੂ ਦੇ ਹੋਰ ਕੀ ਕੀ ਹੈ, ਕੀ ਚੱਲਦਾ ਹੈ?
ਬਈ ਦਾਰੂ ਚਿਕਨਾਂ ਨਾਲ ਬਈ।
ਚਿਕਨ ਵੀ?
ਲੈ ਦੇਖ ਲੈ, ਇਹਦਾ ਨਹੀਂ ਮੈਨੂੰ ਪਤਾ ਬਾਈ, ਡੱਬਿਆਂ ਨੇ ਦੱਸਿਆ ਮੈਨੂੰ ਤਾਂ ਕੱਲਾ।
ਇਹ ਚਿਕਨ ਵੀ ਰੋਜ਼ ਚੱਲਦਾ ਹੈ।
ਮੈਂ ਵੀ ਆਖਿਆ ਘਰ ਦਾ ਸਮਾਨ ਕਿੱਧਰ ਜਾਈ ਜਾਂਦਾ ਬਾਈ ਇਹਨੇ ਆਹ।
ਕਮਾਲ ਹੈ ਯਾਰ, ਮੈਂਬਰੀ ਤੂੰ ਕਹਿੰਦੇ ਤੇ ਮੈਂਬਰੀ 'ਚ ਖੜਾ ਹੋ ਕੇ ਤੂੰ ਕੀ ਕੰਮ ਕਰੀ ਜਾਂਦਾ ਯਾਰ, ਦੱਸ।
ਹੈ?
ਵੀ ਐਂ ਤਾਂ ਕੀ ਹੁੰਦਾ, ਮੈਂ ਦਾਰੂ ਦਾਰੂ ਨਾਲ ਕੀ ਹੋਊਗਾ?
ਹੁਣ ਤਾਂ ਘਰ ਤਾਂ ਵੇਚ, ਘਰ ਵੇਚਣਾ ਹੁਣ, ਹੋਰ ਤਾਂ ਸਭ ਕੁਝ ਵੇਚਦਾ, ਹਜੇ ਕਿ ਦਾਰੂ ਨਾਲ ਕੀ ਹੁੰਦਾ? ਕਿਧਰੇ ਨਹੀਂ ਤੂੰ ਮੈਂਬਰ ਬਣ ਕੇ MLA ਬਣਦਾ, ਮੋਦੀ ਦੀ ਰੀਸ ਕਰਦਾ ਤੇਰੀ। ਰੱਖ ਦੇ ਡੱਬਾ।
ਰੱਖ ਐਂ ਕਿਵੇਂ ਰੱਖਦੇ ਆ ਡੱਬਾ?
ਕਹਿੰਦਾ ਹੋਰ ਨਾ ਕਦੇ ਮੋਦੀ ਦੀ ਕੁਰਸੀ ਦਵਾ ਦੇਣਾ।
ਡੱਬਾ ਤਾਂ ਹੁਣ ਤਾਂ ਬਈ ਡੱਬਾ ਮੋੜਦੇ ਨਹੀਂ ਉਹ।
ਹੁਣ ਤਾਂ ਵੀ ਡੱਬਾ ਖੁੱਲ ਗਿਆ ਯਾਰ, ਹੁਣ ਕਿਵੇਂ ਮੋੜਨਾ?
ਡੱਬਾ ਮੋੜ ਲੇਗਾ ਬਾਈ?
ਨਹੀਂ ਮੋੜਦਾ ਬਈ।
ਨਹੀਂ ਨਹੀਂ, ਉਹ ਕਹਿੰਦਾ ਡੱਬਾ ਨਹੀਂ ਮੁੜਨਾ ਬਾਈ। ਪੈਸੇ ਮੋੜਦੇ ਯਾਰ, ਗਰੀਬ ਆ ਯਾਰ। ਹੁਣ ਨਹੀਂ ਮੁੜਦੇ ਬਾਈ, ਉਹ ਕਹਿੰਦਾ ਮੁੜਦਾ ਨਹੀਂ। ਪੁੱਛ ਲੈ ਮਾੜਾ ਜਿਹਾ, ਮਿਹਨਤੀ ਕਰ ਲਾ, ਪੁੱਛ ਕੇ ਦੇਖ ਲੈ ਵੀ ਭਾਈ ਮੋੜਦਾ ਤਾਂ। ਪੁੱਛ ਲੈ ਮਾੜਾ ਜਿਹਾ।
ਨਹੀਂ ਮੋੜਦਾ ਬਈ, ਉਹ ਜਵਾਬ ਦੇਈ ਜਾਂਦਾ।
ਭਾਈ ਮੋੜ ਲੇਗਾ?
ਪੁੱਛ ਤਾਂ ਲੈ ਮਾੜਾ ਜਿਹਾ, ਪੁੱਛ ਲੈ, ਕੋਈ ਨਹੀਂ।
ਬਾਈ ਮੋੜ ਦੋ ਡੱਬਾ।
ਨਹੀਂ ਮੋੜਦਾ ਹੁਣ। ਨਹੀਂ ਮੋੜਦਾ।
ਨਹੀਂ ਮੋੜਦਾ ਕਹਿੰਦਾ ਜੀ।
ਭਾਈ ਤੁਹਾਡਾ ਤਾਂ ਹੁਣ ਭਸੂੜੀ ਪੈ ਗਈ ਨਾ ਹੁਣ ਇਹ ਬੰਦੇ ਨੇ।
ਹੁਣ ਇਹ ਤਾਂ ਲਿਜਾ ਕੇ ਉਹਨਾਂ ਦੇ ਬੱਬਰ ਚ ਪਾ ਦੇ। ਹੁਣ ਅੱਗੇ ਵਾਸਤੇ ਲਾ ਲਾ ਕੰਨਾਂ ਨੂੰ ਹੱਥ, ਜੇ ਕੋਈ ਘਰੋਂ ਚੀਜ਼ ਚੱਕੀ ਆ ਪੱਤਰਕਾਰ ਤੋਂ ਮੈਂ ਖਬਰ ਲਵਾਈ ਆ, ਫਿਰ ਦੇਖੀ ਤੈਨੂੰ ਇਹੋ ਜਿਹੀ ਮੈਂਬਰੀ ਦਵਾਊਂ ਮੈਂ।
ਬਈ ਯਾਰ ਮੈਂ ਕੀ ਕੁਛ ਗਲਤ ਕੀਤਾ ਤੁਹਾਡੇ
ਗਲਤ ਚੰਗਾ ਕੀ ਹੈ ਯਾਰ, ਤੈਨੂੰ ਲੋਕ ਕੰਜਰ ਦਾ ਤੈਨੂੰ।
ਮੈਂਬਰੀ ਚ ਕਿਉਂ ਕਾਹਦਾ ਨਹੀਂ ਮੈਂ?
ਤੂੰ ਘਰ ਵੀ ਵੇਚ ਦੇਂਗਾ, ਤੇਰੇ ਦੋ ਤਿੰਨ ਧੀਆਂ ਨੇ, ਉਹਨਾਂ ਬਾਰੇ ਸੋਚ। ਲੋਕਾਂ ਦਾ ਕੀ ਆ, ਪੀ ਕੇ ਮੂਤ ਦੇਣਗੇ। ਇਹ ਤੇ ਕਿੱਡਾ ਡੱਬਾ ਜਿਹਾ ਧਰ ਪਰੇ, ਕਿੱਡਾ ਭਰਿਆ ਹੋਇਆ ਡੱਬਾ ਬਈ, ਇੰਨੇ
ਨਹੀਂ ਨਹੀਂ ਬਈ, ਇਹ ਨਹੀਂ, ਇਹ ਗੱਲ ਨਹੀਂ ਬਣਦੀ। ਨਹੀਂ
ਬਾਈ ਬੋਤਲ ਕਿੰਨੇ ਦੀ ਬੋਤਲ ਹੈ?
ਪੈਸੇ ਲਾ ਲਾ ਕੇ।
ਕਿੰਨੇ ਡੱਬੇ ਲੈ ਗਿਆ ਤੂੰ ਪਹਿਲਾਂ ਇਹ?
ਮੈਨੂੰ ਤਾਂ ਡੱਬੇ ਤਾਂ ਬਥੇਰੇ ਲੈ ਕੇ, ਮੈਨੂੰ ਬੋਤਲ ਦਾ ਕੀ ਪਤਾ ਭਾਈ ਇਹਨੂੰ
ਨਹੀਂ, ਰੋਜ਼ ਦੇ ਡੱਬੇ ਕਿੰਨੇ ਲੈ ਕੇ ਜਾਂਦਾ ਇਹ?
ਡੇਲੀ 15 ਡੱਬੇ, 10 ਡੱਬੇ।
10 ਡੱਬੇ।
ਹਾਂ,
ਜੇ ਦੇਖਿਆ ਜਾਵੇ ਤਾਂ ਬੋਤਲ ਹੈਗੀ ਆਪਣੀ 250 ਦੀ ਬੋਤਲ ਹੈ।
250 ਦੀ,
ਡੱਬਾ ਕਿੰਨੇ ਦਾ ਹੋਊਗਾ? ਡੱਬਾ ਕਿੰਨੇ ਦਾ ਹੋਊਗਾ?
2500 ਦਾ।
ਹਾਂਜੀ, 2500 ਦਾ ਡੱਬਾ ਹੈ।
ਹਾਂ,
2500 ਦਾ ਡੱਬਾ ਹੋ ਗਿਆ ਤੇ 25 ਦੇ 25, 5, 10 ਤੇ 20, 25, 25,000 ਦੇ ਡੱਬੇ ਦਾ ਬਾਈ ਜੀ ਸਿੱਧੇ ਹੀ ਹੋ ਗਏ 10 ਡੱਬੇ। ਇੰਨੀ ਦਾਰੂ ਯਾਰ, ਫਿਰ ਬਾਈ ਤੈਨੂੰ ਮਾੜੀ ਮੋਟੀ ਯਾਰ ਸ਼ਰਮ ਹੋਣੀ ਚਾਹੀਦੀ ਹੈ।
ਬਈ ਸ਼ਰਮ ਕਾਹਦੀ ਯਾਰ?
ਕੀ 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 ਖੱਟ ਲੇਗਾ ਤੂੰ?
ਘਟਨਾ ਕੀ ਹੈ ਵੀ ਯਾਰ ਮੈਂਬਰ ਬਣਾਉਣਗੇ ਪਿੰਡ ਦੇ ਮੈਨੂੰ।
ਹਾਂ
ਸਾਡੇ ਬਾਈ ਤਿੰਨ ਕੁੜੀਆਂ ਨੇ, ਉਹਨਾਂ ਬਾਰੇ ਸੋਚ। ਜਿਹੜਾ ਲੋਕਾਂ ਨੂੰ ਦਾਰੂ ਪਈ ਜਾਂਦਾ, ਕੁੜੀਆਂ ਦਾ ਕੁਛ ਬਣਾ ਦੇ।
ਹਾਂ
ਵੋਟਾਂ ਵਾਲੇ ਕੀ ਕੁਛ ਨਹੀਂ ਇਹਦਾ ਬਣਦਾ ਹੈਗਾ ਕਿ ਮੈਂ ਵੋਟਾਂ 'ਚ ਉੱਠਾਂਗਾ ਮੈਂਬਰੀ 'ਚ, ਉਹ ਵੀ ਜੇ ਸਰਪੰਚ 'ਚ ਉੱਠੇ ਬੰਦਾ ਫੇਰ ਵੀ ਹੈਗਾ ਹੈ ਵੀ ਸਰਪੰਚ ਬਣ ਕੇ ਚੱਲ ਕੁਛ ਖੱਟ ਲੂਗਾ।
ਹਾਂ ਹਾਂ
ਕੀ ਮੈਂਬਰੀ ਦਾ ਕੀ ਦੇਣਗੇ ਇਹਨੂੰ? ਮੈਂਬਰੀ ਕੀ ਤੈਨੂੰ ਕੀ ਆ ਆਸ
ਹਾਂ, ਦੱਸ ਬਾਈ, ਮੈਂਬਰੀ 'ਚ ਤੈਨੂੰ ਕੀ ਮਿਲੂਗਾ?
ਬਈ ਮਿਲਣ ਦੀ ਗੱਲ ਨਹੀਂ ਯਾਰ, ਮੈਂ ਯਾਰ ਪਹਿਲਾਂ ਕਿਤੇ ਗੱਲ ਕੀਤੀ ਤੇ ਵੀ ਵੋਟਾਂ 'ਚ ਉੱਠੂ, ਹੁਣ ਲੋਕਾਂ ਨੇ ਮੈਨੂੰ ਕਹਿੰਦੇ ਵੋਟਾਂ 'ਚ ਉੱਠਿਆ ਤੈਨੂੰ ਉਠਾਉਣਾ ਸੀ।
ਲੋਕਾਂ ਨੇ ਚੱਕ 'ਚ ਖਾਇਆ ਹੈ?
ਹਾਂ,
ਕਿਉਂ ਲੋਕਾਂ ਦੀ ਚੱਕ 'ਚ ਕਿਉਂ ਆਇਆ ਭਾਈ?
ਓਏ ਉਹ ਕਹਿੰਦਾ ਮੈਂਬਰ ਬਣ ਵਧੀਆ, ਕਹਿੰਦਾ ਸਮਾਂ ਦੀ ਕੰਮਕਾਰ ਵਧੀਆ ਦਾ।
ਅੱਛਾ, ਕਿੰਨੇ ਪੜਿਆ, ਕਿੰਨੇ ਹੈ?
ਇਹਦੇ ਰੁਪਈਏ ਲਵਾਈ ਜਾਂਦੇ ਆ ਬਾਈ, ਕੁਛ ਨਹੀਂ ਦਿੰਦੇ ਇਹਨੂੰ।
ਅੱਠ ਪੜਿਆ ਬਈ ਯਾਰ, ਅੱਠ ਪੜਿਆ ਗਾ।
ਹੈ?
ਲੈ
ਤੇ 8 ਪੜ੍ਹ ਕੇ ਤੂੰ ਕੀ ਕੀ ਪਿੰਡ ਦਾ ਤੂੰ ਵਿਕਾਸ ਕਰ ਦੇਂਗਾ?
ਕਿਉਂ ਬਈ ਯਾਰ, ਕਮਾਲ ਦੀ ਗੱਲ ਆ ਯਾਰ, ਮੈਂ ਇੰਨਾ ਤਾਂ ਉਹਦਾ ਨੀ ਗਾ ਯਾਰ।
ਕੀ ਕੀ ਸ਼ਰਤਾਂ ਰੱਖੇਗਾ?
ਇਹਨੂੰ ਕੀ ਸ਼ਰਤ ਬਈ, ਇਹਨੂੰ ਕਾਸੇ ਦਾ ਚੱਜ ਨਹੀਂ ਹੈਗਾ, ਇਹਦੇ ਰੁਪਈਏ ਲਵਾਈ ਜਾਂਦੇ ਨੇ। ਇਹ
ਇਹਨਾਂ ਸ਼ਰਤਾਂ ਕੀ ਹੋਣਗੀਆਂ? ਸ਼ਰਤਾਂ ਵੀ ਕੀ ਸਰਕਾਰ ਨੂੰ ਕੀ ਮੰਗ ਕਰੇਗਾ? ਦੱਸ।
ਬਈ ਡੇਲੀ ਆਉਂਦਾ ਇੱਥੇ ਰੋਜ਼।
ਕੀ ਕੀ ਮੰਗੇਗਾ ਸਰਕਾਰ ਨੂੰ ਤੂੰ? ਪਿੰਡ ਵਾਸਤੇ ਕੀ ਵਿਕਾਸ ਕਰੇਗਾ?
ਪੰਜਾਬ 'ਚ ਵੀ ਪੋਸਟ।
ਅੱਛਾ, ਲੈ ਇਹ ਪਤਾ ਹੀ ਨਹੀਂ ਇਹਨੂੰ।
ਪਹਿਲਾਂ ਤੈਨੂੰ ਗੱਲ ਹੀ ਨਹੀਂ ਕਰਨੀ ਆਉਂਦੀ, ਮੈਂਬਰ ਕਿੱਥੋਂ ਬਣ ਜੂ? ਕਹਿੰਦਾ ਮੈਂ ਨਸ਼ਾ ਹਟਾਊਂਗਾ।
ਅੱਛਾ, ਹਾਂ,
ਸਰਪੰਚ MLA ਤਾਂ ਨਸ਼ਾ ਨਹੀਂ ਹਟਾ ਸਕਦੇ, ਇਹ ਮੈਂਬਰ ਹੋ ਕੇ ਨਸ਼ਾ ਘਟਾਊਗਾ।
ਅੱਛਾ।
ਦੇਖ ਵੇ ਤੂੰ
ਘਟਾ ਦਿਆਂਗੇ, ਮੈਂ ਇੰਨਾ ਵੀ ਨਹੀਂ ਉਹ।
ਤੇ ਦਾਰੂ ਤਾਂ ਤੂੰ ਯਾਰ ਸ਼ਰੇਆਮ ਲਈ ਜਾਂਦਾ ਯਾਰ ਠੇਕੇ ਤੋਂ ਯਾਰ।
ਅੱਠ ਤਾਂ ਵੇ ਤੂੰ ਬਹਿ ਜਾ, ਤੂੰ ਬਹਿ ਜਾ।
ਤੇ ਫੇਰ ਹੀ ਬਈ ਯਾਰ ਮੈਨੂੰ ਵੋਟਾਂ ਪੈਣਗੀਆਂ ਯਾਰ, ਕਮਾਲ ਦੀ ਗੱਲ ਆ ਲੋਕਾਂ।
ਵੇ ਤੂੰ ਅੱਠ ਪੜਿਆ ਹੋਇਆ, ਤੂੰ ਕੀ ਵਿਕਾਸ ਕਰੇਗਾ ਪਿੰਡ ਦਾ?
ਭਾਈ ਕਈ ਦਾਰੂ ਕੱਢ ਕੱਢ ਕੇ ਵੇਚੀ ਜਾਂਦੇ ਆ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਵੇਚਦੇ ਆ ਬਥੇਰੇ। ਕੋਈ ਕੁਛ ਨਾ ਵੇਚੋ, ਕਿਉਂ ਖੁੰਗਲ ਹੁੰਨੇ? ਕੁਛ ਨਹੀਂ ਜਾਂਦਾ, 4 ਦਿਨ ਮੂਤ ਦੇਣਗੇ ਪੀ ਕੇ ਵੋਟਾਂ ਵਾਲੀ ਗੱਲ।
ਤੇ ਉਦੋਂ ਬਾਅਦ ਉਹਨਾਂ ਨੂੰ ਸਜ਼ਾ ਵੀ ਹੈ ਜੇ ਫੜੇ ਜਾਂਦੇ ਆ।
ਹੋਰ ਕੀ ਨਾ, ਕੋਈ ਨਹੀਂ ਪਿੱਛੇ ਲੱਗਦਾ।
ਹੁਣ ਜਿਹੜਾ ਠੇਕੇ ਵਾਲੇ ਆ ਦਾ ਸ਼ਰਾਬ ਵੇਚਦੇ ਆ, ਇਹਨਾਂ ਨੂੰ ਇਹ ਪੈਸੇ ਭਰਦੇ ਆ ਠੇਕੇ ਦੇ ਵੀ।
ਇਹ ਪੈਸੇ ਭਰਦੇ ਆ ਇਹ ਵਿਚਾਰੇ, ਇਹਨਾਂ ਦੀ ਨੌਕਰੀ ਆ, ਡਿਊਟੀ ਵਾਲਾ ਕੰਮ ਹੈ, ਉਹ ਨਹੀਂ ਹੈਗੀ ਜਿਹੜੀ ਖਤਰਨਾਕ ਦਾਰੂ ਵੇਚਦੇ ਆਪਣੇ ਘਰਾਂ 'ਚ।
ਅੱਛਾ,
ਹਾਂ, ਇਹ ਵਧੀਆ ਚੀਜ਼ ਹੁੰਦੀ ਹੈਗੀ। ਤੇ ਜਿਹੜੀ ਆਪਣੇ ਘਰਾਂ 'ਚ ਵੇਚਦੇ ਤੇ ਚੱਪਲਾਂ ਵਾਲ ਵਾਲ, ਜਰਾਬਾਂ ਵਾਲ ਵਾਲ ਕੇ ਲੋਕਾਂ ਨੂੰ ਪਿਆਉਂਦੇ ਨੇ, ਪਤਾ ਨਹੀਂ ਕੀ ਅੱਗ ਸਵਾਹ ਪਾਉਂਦੇ ਆ, ਦੁਨੀਆ ਨੂੰ ਬਿਮਾਰੀਆਂ ਲੱਗਦੀਆਂ ਨੇ, ਖੁੰਗਲ ਕਰਦੇ।
ਖੋਲੀ ਬੋਤਲ ਕੱਢੀ ਆ, ਬੋਤਲ ਕੱਢੂਗੀ, ਦਿਖਾ ਬਾਈ।
ਆਹ ਦੇਖ, ਡੇਲੀ ਲਿਜਾਂਦਾ ਬਈ ਡੱਬਾ ਇਹ।
ਆਹ ਦੇਖੋ ਜੀ।
ਡੱਬੇ, ਡੱਬਾ ਨਹੀਂ, ਡੱਬੇ।
ਅੱਛਾ, ਡੱਬੇ ਲੱਗੀ ਜਾਂਦਾ ਹੈ। ਤੇ ਬਾਈ
ਬਾਈ ਯਾਰ ਯਾਰ ਇਹ ਖੁਸ਼ ਹੀ ਨਹੀਂ ਯਾਰ ਮੇਰੇ ਉਹ ਮੈਂਬਰੀ ਤੇ ਪੁੱਛਦਾ ਵੀ ਨਹੀਂ ਤੂੰ ਕੀ ਕਰਦਾ।
ਕਰਦਾ ਕੀ ਹੈ ਇਹ? ਕਰਦਾ ਕੀ ਹੈ? ਚਲੋ, ਕੀ ਕੰਮ ਕੀ ਕਰਦਾ ਇਹ? ਕੀ ਕਰਦਾ ਇਹ?
ਕੰਮ ਕੀ ਕਰਨਾ, ਦਿਹਾੜੀ ਕਰਦਾ ਇਹ।
ਅੱਛਾ, ਕਾਹਦੀ?
ਆਏ ਚੜਾਈ ਦੀ।
ਅੱਛਾ, ਚਨਾਈ।
ਹਾਂ,
ਤੂੰ ਹੁਣ ਨਾਲ ਕੀ ਕੰਮ ਕਰਦਾ ਹੈ?
ਕੌਣ ਬਈ? ਮੈਂ ਡਰਾਈਵਰ ਹਾਂ ਬਈ ਗੱਡੀ ਦਾ ਮੈਂ।
ਹਾਂ, ਡਰਾਈਵਰੀ ਵੀ ਕਰਦਾ ਹੈ।
ਹਾਂ,
ਡਰਾਈਵਰੀ 'ਚ ਕਿੰਨੇ ਪੈਸੇ ਬਣ ਜਾਂਦੇ ਆ ਦਿਹਾੜੀ ਦੇ?
5000 ਰੁਪਏ
ਕੀ
ਮਹੀਨੇ ਦਾ।
ਮਹੀਨੇ ਦਾ।
ਮਹੀਨੇ ਦਾ
ਆ ਨਹੀਂ ਨਹੀਂ ਬਈ, ਦਿਨ ਦਾ 500 ਰੁਪਏ ਬਈ ਯਾਰ।
500?
ਇਹਨੂੰ ਬਾਈ ਗੱਲ ਤੈਨੂੰ ਕਰਨੀ ਨਹੀਂ ਆਉਂਦੀ, ਪੰਜ ਚਾਰ ਪੜਿਆ, ਕੀ ਇਹ ਮੈਂਬਰ ਬਣੂ?
ਹਾਂ,
ਮੈਨੂੰ ਤਾਂ ਇਹਦੇ ਗੱਲਾਂ ਤੋਂ ਹਾਸੀ ਆਈ ਜਾਂਦੀ ਆ।
ਲਓ ਬਾਈ, ਦੇਖ ਲਓ ਜੀ।
ਤੂੰ ਡੱਬਾ ਪਿਆ ਪਿਆ ਲੋਕਾਂ ਨੂੰ ਮਾਰੀ ਜਾਂਦਾ। ਧਰ ਇਹਨੂੰ ਡੱਬੇ ਨੂੰ। ਵੀਰੇ ਤੇਰਾ ਦਾ ਮੈਂ ਤੁਹਾਡੇ ਮੂਹਰੇ ਹੱਥ ਬੇਨਤੀ ਕਰਦੀ
ਉਹ ਨਹੀਂ
ਬਾਈ ਹੁਣ ਤੁਹਾਡੇ ਘਰ ਦਾ ਮਸਲਾ, ਹੁਣ ਆਪਾਂ ਕੀ ਕਰ ਸਕਦੇ ਹਾਂ?
ਆ,
ਨਹੀਂ ਬਈ, ਮੈਂ ਮੈਂਬਰੀ 'ਚ ਉੱਠਿਆ, ਮੈਂਬਰੀ 'ਚ ਉੱਠ ਕੇ ਹਟੂੰ ਬਈ ਯਾਰ ਮੈਂ।
ਪੈਸੇ ਵੜਵਾ ਕੇ ਦੇ ਮੈਨੂੰ ਨਾਲੇ ਠੇਕੇ ਵਾਲੇ ਤੋਂ। ਧਰ।
ਪੈਸੇ ਨਹੀਂ, ਡੱਕਾ ਨਹੀਂ ਬਈ, ਹੁਣ ਨਹੀਂ ਮੋੜਦਾ ਬਈ, ਡੱਬਾ ਖੁੱਲ ਗਿਆ ਹੁਣ ਉਹ ਕਿੱਥੇ ਮੋੜ ਲੂਗਾ।
ਠੇਕੇ ਵਾਲਾ ਪੈਸੇ ਬਾਈ ਕਦੋਂ ਮੁੜੂਗਾ ਹੁਣ?
ਤੇਰਾ ਦਿਮਾਗ ਤਾਂ ਨਹੀਂ ਹੱਲ ਗਿਆ? ਦਿਮਾਗ ਹੱਲ ਗਿਆ ਤੇਰਾ? ਇਹਦਾ ਦਿਮਾਗ ਹੱਲ ਗਿਆ ਬਾਈ ਜੀ। ਅੱਠ ਪੜਿਆ ਹੋਇਆ, ਦੇਖ ਲੈ, MLA ਬਣਨ ਨੂੰ ਫਿਰਦਾ ਕਿ ਨੇ ਬਣਾਤਾ ਕਿ ਮੈਨੂੰ ਮੈਂਬਰ।
ਆ ਮੈਂਬਰ
ਸਟੱਡੀ ਕੀ ਹੁੰਦੀ ਹੈ? ਸਟੱਡੀ ਕਿਹਨੂੰ ਕਹਿੰਦੇ ਆ?
ਬਈ ਯਾਰ ਮੈਨੂੰ ਪਤਾ ਸਟੱਡੀ ਦਾ ਨਹੀਂ ਪਤਾ ਬਈ, ਇਹ ਸਟੱਡੀ ਦਾ ਨਹੀਂ ਮੈਨੂੰ ਪਤਾ
ਹੈ ਪਤਾ ਨਹੀਂਗਾ। ਤੇ ਪ੍ਰੋਬਲਮ ਦਾ ਮਤਲਬ ਕੀ ਹੁੰਦਾ ਹੈ?
ਨਾ, ਉਹ ਪਤਾ ਬਈ ਯਾਰ
ਠੀਕ ਹੈ।
ਦੇਖ ਲਓ ਇਹਨੂੰ, ਵੱਡੇ ਅੰਗਰੇਜ਼ ਨੂੰ ਬਣ ਜੂਗਾ।
ਤੇ ਸਟੂਡੈਂਟ ਕੀ ਹੁੰਦਾ ਹੈ?
ਨਾ, ਸਟੂਡੈਂਟ ਦਾ ਪਤਾ ਨਹੀਂ ਪਤਾ ਬਈ ਯਾਰ,
ਹੈ
ਕਮਲਿਆ ਕਮਲਿਆ ਭਲਿਆ,
ਵਰਕ ਕੀ ਹੁੰਦਾ ਹੈ?
ਨਾ ਵਰਕ ਦਾ ਪਤਾ ਨਹੀਂ ਬਈ ਯਾਰ, ਪਤਾ ਨਹੀਂ, ਇੰਨਾ ਨਹੀਂ ਪਤਾ ਬਈ ਯਾਰ।
ਸਬਸਿਡੀ ਕਿਹਨੂੰ ਕਹਿੰਦੇ ਆ?
ਕੀ ਵਿਕਾਸ ਕਰੂ ਇਹ ਲੋਕਾਂ ਦਾ?
ਦੱਸ।
ਤੈਨੂੰ ਗੱਲ ਦਾ ਤਾਂ ਕਿਸੇ ਦਾ ਪਤਾ ਨਹੀਂ ਤੈਨੂੰ।
ਡਰਿੰਕ ਕਿਹਨੂੰ ਕਹਿੰਦੇ ਆ?
ਦਾਰੂ ਨੂੰ ਕਹਿੰਦੇ ਬਈ, ਦਾਰੂ ਨੂੰ
ਹੈ ਇਹ ਤੈਨੂੰ ਪਤਾ, ਇਹ ਪਤਾ ਕਿਵੇਂ ਲੱਗਿਆ ਤੈਨੂੰ ਵੀ ਡਰਿੰਕ ਦਾਰੂ ਨੂੰ ਕਹਿੰਦੇ ਆ?
ਆ ਦੇਖ, ਦੇਖ ਲੈ ਬਾਈ, ਹੋਰ ਕਾਸੇ ਦਾ ਪਤਾ ਨਹੀਂ, ਦਾਰੂ ਦਾ ਪਤਾ ਕਿ ਡਰਿੰਕ ਹੁੰਦੀ ਆ ਇਹ।
ਬਈ। ਇਹ ਤਾਂ
ਇਹ ਤੈਨੂੰ ਕਿਹਨੇ ਦੱਸਿਆ?
ਇਹਦਾ ਪਤਾ ਕਿ ਡਰਿੰਕ ਹੁੰਦੀ ਆ ਇਹ। ਇਹ ਪੀਂਦੇ ਆ, ਵੇਚਦੇ ਆ, ਫਿਰ ਲੋਕਾਂ ਨੂੰ ਲਿਜਾ ਲਿਜਾ ਦਿੰਦੇ ਆ, ਇਹਦਾ ਤਾਂ ਪਤਾ ਹੋਣਾ।
ਵੋਟਾਂ ਨੇ ਦੱਸਿਆ ਬਈ, ਵੋਟਾਂ ਨੇ ਦੱਸਿਆ ਬਈ।
ਹੈ ਵੋਟਰਾਂ ਨੇ
ਹਾਂ
ਹਾਂ
ਕਿਹਾ ਵੀ ਅਸੀਂ ਡਰਿੰਕ ਕਰਨੀ ਹੈ। ਉਹ
ਹਾਂ, ਡਰਿੰਕ ਕਰਨੀ।
ਹਾਂ,
ਜੀ ਡਰਿੰਕ ਵਾਲਾ ਤੁਹਾਨੂੰ ਸ਼ਬਦ ਪਤਾ, ਬਾਕੀ ਨੂੰ ਪਤਾ ਨਹੀਂ।
ਹੂੰ।
ਤੇ ਜੇ ਤੈਨੂੰ ਕਿਸੇ ਨੇ ਕਹਿੰਦਾ ਵੀ ਆਪਣੇ ਪਿੰਡ ਦੀ ਆਪਾਂ ਵਿਕਾਸ ਕਰਨਾ ਹੈ, ਪਿੰਡ ਨੂੰ ਅੱਗੇ ਲੈ ਕੇ ਜਾਣਾ ਹੈ, ਪਿੰਡ ਲਈ ਗ੍ਰਾਂਟ ਲੈਣੀ ਹੈ, ਗ੍ਰਾਂਟ ਬਾਰੇ ਪਤਾ ਕਿ ਗ੍ਰਾਂਟ ਕਿਹਨੂੰ ਕਹਿੰਦੇ ਆ?
ਨਹੀਂ ਬਈ,
ਹੈ ਕੁਝ ਨਹੀਂ ਪਤਾ ਯਾਰ ਹੈ।
ਨਹੀਂ, ਗ੍ਰਾਂਟ ਦਾ ਨਹੀਂ ਪਤਾ, ਨਹੀਂ ਪਤਾ ਵੀ।
ਫਿਰ ਕੀ ਕੀ ਕਰੂਗਾ, ਕੀ ਸੁਵਿਧਾ ਦੇਊਗਾ ਇਹ ਪਿੰਡ ਨੂੰ?
ਕਿੰਨੇ ਮੈਂਬਰ ਹੋਣੇ ਚਾਹੀਦੇ ਆ ਪੰਚਾਇਤ 'ਚ?
ਨਹੀਂ ਪਤਾ।
ਹੈ? ਅੱਛਾ, ਤੇ ਸਰਪੰਚ ਵਾਸਤੇ ਜੇ ਸਰਪੰਚ ਖੜਾ ਹੁੰਦਾ ਹੈ ਜਾਂ ਮੈਂਬਰ ਖੜਾ ਹੁੰਦਾ, ਮੈਂਬਰ ਦੇ ਕੀ ਕੀ ਮੈਂਬਰ ਦੇ ਕੀ ਰੂਲ ਹੋਣੇ ਚਾਹੀਦੇ, ਮੈਂਬਰ ਉਹਦੇ 'ਚ ਖੜਾ ਹੋ ਸਕਦਾ ਹੈ?
ਨਹੀਂ ਬਈ, ਪਤਾ ਨਹੀਂ।
ਕਾਗਜ਼ ਭਰਤੇ ਕਿ ਨਹੀਂ ਭਰੇ?
ਨਹੀਂ ਬਈ।
ਤੇ ਡੱਬਾ ਉਹ ਚੱਕੀ ਫਿਰਦਾ ਪਹਿਲੇ ਹੀ ਯਾਰ।
ਬਈ ਯਾਰ, ਜਿਵੇਂ ਲੋਕਾਂ ਨੇ ਕਿਹਾ ਫਿਰ ਮੈਂ ਉਵੇਂ ਕੀਤਾ ਹੈ ਬਈ।
ਅੱਛਾ ਭਾਈ, ਫਾਰਮ ਫੂਰਮ ਇਹਨੂੰ ਪਤਾ ਹੀ ਨਹੀਂ ਕੁਛ ਕਿ ਮਤਲਬ ਇਹ ਵੀ ਲੋਕ।
ਉਹਦੇ ਇਹ ਕਿਹੜੇ ਫਾਰਮ ਭਰੂਗਾ? ਮੈਨੂੰ ਲੱਗਦਾ ਇਹਦੇ ਆਪਦੇ ਫਾਰਮ ਤਾਂ ਤੋਂ ਆ ਜਾਣਗੇ ਦਾਰੂ ਪੀ ਪੀ ਕੇ ਵੋਟਾਂ 'ਚ। ਕਿਹੜੇ ਫਾਰਮ ਭਰੂ ਇਹ ਲੋਕਾਂ ਦੇ, ਅਨਪੜ੍ਹ ਬੰਦਾ।
ਓਏ ਭਰਾਵਾ, ਤੈਨੂੰ ਲੋਕ ਬੁੱਧੂ ਬਣਾਈ ਜਾਂਦੇ ਆ, ਤੈਨੂੰ ਚਾਰੀ ਜਾਂਦੇ ਆ, ਤੂੰ ਲੈਣਾ ਮੈਂਬਰੀ ਮੁੰਬਰੀ ਤੋਂ ਕੀ ਹੈ?
ਨਹੀਂ ਬਈ, ਮੈਨੂੰ ਕਿਹਾ ਯਾਰ
ਦੇਸ਼ ਦੇ ਪੈਸੇ ਖਰਚ ਕਰਤੇ ਬਾਈ,
ਹੈਂ?
ਉਹਨਾਂ ਨੇ।
ਕੱਲਾ ਘਰ ਰਹਿ ਗਿਆ, ਸਾਰਾ ਕੁਝ ਖਰਚਤਾ ਬਾਈ, ਘਰੋਂ ਸਮਾਨ ਚੱਕ ਚੱਕ ਕੇ ਜਿਹੜਾ ਕੁਝ ਪਿਆ ਸੀ, ਚੀਜ਼ਾਂ ਸੀ ਮੇਰੀਆਂ, ਉਹ ਗਹਿਣੇ ਧਰਾਤੀਆਂ ਦਾਰੂ ਦੇ ਡੱਬਿਆਂ ਪਿੱਛੇ ਪਿਆ।
ਅੱਛਾ, ਕੀ ਤੈਨੂੰ ਕੀ ਚਾਹੀਦਾ, ਕੀ ਦਿੱਤਾ ਸੀਗਾ ਵੀ ਤੈਨੂੰ ਕੀ ਇਹਨਾਂ ਨੇ ਹਵਾ ਦਿੱਤੀ ਵੀ ਐਂ ਕਰਕੇ ਤੇਰਾ ਨਾਂ ਨਾ ਬਣੂ ਕੁਛ?
ਬਈ ਉਹ ਕਹਿੰਦਾ ਤੇਰਾ ਨਾਂ ਨੂੰ ਕਹਿੰਦਾ ਮੈਂਬਰੀ 'ਚ ਉੱਠ ਕਹਿੰਦਾ।
ਅੱਛਾ, ਵੀ ਲੀਡਰ ਤੈਨੂੰ ਪੁੱਛ ਕੇ ਗੱਲ ਕਰਿਆ ਕਰਨਗੇ।
ਹਾਂ ਤੇ ਹਾਂ, ਲੀਡਰ ਤੈਨੂੰ ਪੁੱਛ ਕੇ ਵੱਡਿਆਂ 'ਚ ਤੇਰੀ ਬਾਹਣੀ ਉੱਠਣੀ ਹੋਊ ਕਹਿੰਦਾ, ਵੱਡੇ ਵੱਡੇ ਲੀਡਰਾਂ 'ਚ ਬਾਹਣੀ ਉੱਠਣੀ ਹੋਊ ਬਈ ਕਹਿੰਦਾ ਤੇਰੀ।
ਹੈਂ? ਅੱਛਾ, ਆਹ ਹਵਾ ਦਿੱਤੀ ਸੀ ਤੇ ਫਿਰ ਤੇਰੇ ਦਿਮਾਗ 'ਚ ਇਹ ਗੱਲ ਵੜ ਗਈ ਵੀ ਆਪਾਂ ਤਾਂ ਕੰਮ ਹੀ ਆ ਕਰਨਾ ਹੈ।
ਹਾਂ। ਬਈ ਹਾਂ, ਕੰਮ ਹੀ।
ਹਾਂ ਦੱਸੋ ਭਾਈ, ਕੀ ਗੱਲ ਹੋਈ? ਇਹੀ ਗੱਲ ਹੈ।
ਇਹੀ ਗੱਲ ਹੀ ਹੈ ਬਾਈ, ਕੁਛ ਨਹੀਂ ਛੱਡਿਆ, ਕੱਖ ਨਹੀਂ ਛੱਡਿਆ, ਸਭ ਕੁਛ ਲਿਜਾ ਲਿਜਾ ਕੇ ਵੋਟਾਂ ਵਾਲਿਆਂ ਨੂੰ ਪਿਆਤਾ ਦਾਰੂ ਵੇਚ ਵੇਚ। ਹੁਣ ਦੱਸ ਮੈਂ ਕੀ ਕਰਾਂ? ਤਿੰਨ ਕੁੜੀਆਂ ਨੇ ਬਾਈ, ਉਹਨਾਂ ਦਾ ਖਰਚਾ ਦੱਸ ਕੌਣ ਕਰੂ? ਜਿਹੜਾ ਲੋਕਾਂ ਨੂੰ ਦਾਰੂ ਪਈ ਜਾਂਦਾ, ਉਹ ਕੁੜੀਆਂ ਦੇ ਨਾਂ ਲਵਾ ਦੇ ਪੈਸੇ। ਜੇ ਲੈਣੇ ਵੀ ਆ ਤਾਂ ਆਪ ਲਵੇ। ਜਿਹੜੇ ਮੈਂਬਰ ਸਰਪੰਚਾਂ ਨੇ ਇਹਨੂੰ ਠਾਇਆ ਮੂਹਰੇ, ਹਵਾ ਦੇ ਦੇ, ਪੰਪ ਦੇ ਦੇ, ਉਹਨਾਂ ਨੂੰ ਕਹੇ ਵੀ ਮੈਂ ਦਾਰੂ ਵੀ ਲਿਆ ਕੇ ਦਿੰਨਾ, ਵੀ ਘਰੋਂ ਪੈਸਾ ਖਰਚੀ ਜਾਂਦਾ, ਮੈਨੂੰ ਵੀ ਕੁੜੀਆਂ ਦਾ ਕੋਈ ਸਹਾਰਾ ਲਾਓ।
ਤੇ ਇਹ ਡੱਬੇ ਬਈ ਫਿਰ ਰੋਜ਼ ਲੈ ਕੇ ਆਉਂਦਾ ਇਹ?
ਰੋਜ਼ ਲਿਜਾਂਦਾ ਬਈ।
ਘਰ ਦੇ ਗਹਿਣੇ ਗੁਣੇ ਸਭ ਕੁਝ ਰੱਖਦੇ ਆ ਗਹਿਣੇ ਨੇ।
ਸਭ ਕੁਛ ਕੁਛ ਨਹੀਂ ਰਿਹਾ, ਕੱਲਾ ਘਰ ਰਹਿ ਗਿਆ। ਮੈਨੂੰ ਲੱਗਦਾ ਉਹ ਵੀ ਵਿਕ ਜੂ ਜਦੋਂ ਨੂੰ ਮੈਂਬਰੀ ਸਰਪੰਚੀ ਆਊਗੀ।
ਕਿੱਡਾ ਕੁ ਘਰ ਹੈ ਆਪਣਾ?
ਵਧੀਆ ਠੀਕ ਠਾਕ ਹੈ ਬਈ, ਰਹਿਣ ਜੋਗਾ ਤਾਂ ਹੈਗਾ ਆਪਦਾ, ਕਿਰਾਏ ਨਾਲੋਂ ਵਧੀਆ ਚੱਲ।
ਠੀਕ ਹੈ।
ਹਾਂ।
ਆ ਦੇਖੋ ਬਾਈ ਜੀ, ਇਹਨੂੰ ਕਿਸੇ ਨੇ ਲਾਦੀ ਭੋਲੇ ਬੰਦੇ ਨੂੰ ਉਂਗਲ ਵੀ ਮੈਂਬਰੀ 'ਚ ਇੰਨਾ ਕਮਾਈ ਕਰ ਲੇਗਾ, ਤੇ ਇਹਦੀ ਘਰ ਵਾਲੀ ਨੇ ਇਹਨੂੰ ਲਿਆ ਫੜ ਮੌਕੇ ਜਾ ਕੇ।
ਕਿਉਂ ਆ ਗਿਆ ਲੋਕਾਂ ਦੀਆਂ ਗੱਲਾਂ 'ਚ, ਸਭ ਕੁਝ ਵੇਚਤਾ ਮੇਰਾ। ਹਜੇ ਵੀ ਆ ਮੋੜ ਦੇ ਡੱਬਾ, ਪੈਸੇ ਮੜਵਾ ਲਾ ਜਿਹੜਾ 25 26 ਦਾ।
ਤੇ ਹੋਰ ਨਾਲ ਦਾਰੂ ਦੇ ਹੋਰ ਕੀ ਕੀ ਹੈ, ਕੀ ਚੱਲਦਾ ਹੈ?
ਬਈ ਦਾਰੂ ਚਿਕਨਾਂ ਨਾਲ ਬਈ।
ਚਿਕਨ ਵੀ?
ਲੈ ਦੇਖ ਲੈ, ਇਹਦਾ ਨਹੀਂ ਮੈਨੂੰ ਪਤਾ ਬਾਈ, ਡੱਬਿਆਂ ਨੇ ਦੱਸਿਆ ਮੈਨੂੰ ਤਾਂ ਕੱਲਾ।
ਇਹ ਚਿਕਨ ਵੀ ਰੋਜ਼ ਚੱਲਦਾ ਹੈ।
ਮੈਂ ਵੀ ਆਖਿਆ ਘਰ ਦਾ ਸਮਾਨ ਕਿੱਧਰ ਜਾਈ ਜਾਂਦਾ ਬਾਈ ਇਹਨੇ ਆਹ।
ਕਮਾਲ ਹੈ ਯਾਰ, ਮੈਂਬਰੀ ਤੂੰ ਕਹਿੰਦੇ ਤੇ ਮੈਂਬਰੀ 'ਚ ਖੜਾ ਹੋ ਕੇ ਤੂੰ ਕੀ ਕੰਮ ਕਰੀ ਜਾਂਦਾ ਯਾਰ, ਦੱਸ ਹੈਂ?
ਵੀ ਐਂ ਤਾਂ ਕੀ ਹੁੰਦਾ, ਮੈਂ ਦਾਰੂ ਦਾਰੂ ਨਾਲ ਕੀ ਹੋਊਗਾ?
ਹੁਣ ਤਾਂ ਘਰ ਤਾਂ ਵੇਚ, ਘਰ ਵੇਚਣਾ ਹੁਣ, ਹੋਰ ਤਾਂ ਸਭ ਕੁਝ ਵੇਚਦਾ, ਹਜੇ ਕਿ ਦਾਰੂ ਨਾਲ ਕੀ ਹੁੰਦਾ? ਤੇ ਵੀਰੇ ਨਹੀਂ ਤੂੰ ਮੈਂਬਰ ਬਣ ਕੇ ਐਮਐਲਏ ਬਣਦਾ, ਮੋਦੀ ਦੀ ਰੀਸ ਕਰਦਾ ਕਿਹੜੀ? ਰੱਖ ਦੇ ਡੱਬਾ।
ਰੱਖ ਐਂ ਕਿਵੇਂ ਰੱਖਦੇ ਆ ਡੱਬਾ?
ਕਹਿੰਦਾ ਹੋਰ ਨਾ ਕਿਤੇ ਮੋਦੀ ਦੀ ਕੁਰਸੀ ਦਵਾ ਦੇਣਾ।
ਡੱਬਾ ਤਾਂ ਹੁਣ ਤਾਂ ਬਈ ਡੱਬਾ ਮੋੜਦੇ ਨਹੀਂ ਉਹ।
ਹੁਣ ਤਾਂ ਵੀ ਡੱਬਾ ਖੁੱਲ ਗਿਆ ਯਾਰ, ਹੁਣ ਕਿਵੇਂ ਨਹੀਂ ਮੋੜਦਾ ਬਈ।
ਡੱਬਾ ਮੋੜ ਲੇਗਾ ਬਾਈ? ਨਹੀਂ ਨਹੀਂ, ਉਹ ਕਹਿੰਦਾ ਡੱਬਾ ਨਹੀਂ ਮੋੜਨਾ ਬਾਈ, ਪੈਸੇ ਮੋੜਦੇ ਯਾਰ, ਗਰੀਬ ਆ ਯਾਰ।
ਹੁਣ ਨਹੀਂ ਮੁੜਦੇ ਬਾਈ, ਉਹ ਕਹਿੰਦਾ ਮੁੜਦਾ ਨਹੀਂ। ਪੁੱਛ ਲੈ ਮਾੜਾ ਜਿਹਾ, ਮਿਹਨਤੀ ਕਰ ਲਾ, ਪੁੱਛ ਕੇ ਦੇਖ ਲੈ ਵੀ ਭਾਈ ਮੋੜਦਾ ਤਾਂ। ਪੁੱਛ ਲੈ ਮਾੜਾ ਜਿਹਾ।
ਨਹੀਂ ਮੋੜਦਾ ਬਈ, ਉਹ ਜਵਾਬ ਦੇਈ ਜਾਂਦਾ।
ਬਾਈ ਮੋੜਨਾ ਹੈਗਾ?
ਪੁੱਛ ਲੈ ਮਾੜਾ ਜਿਹਾ, ਪੁੱਛ ਲੈ, ਕੋਈ ਨਹੀਂ।
ਬਾਈ ਮੋੜ ਲਓ ਡੱਬਾ।
ਨਹੀਂ ਮੋੜਦਾ ਮੈਂ। ਨਹੀਂ ਮੋੜਦਾ
ਨਹੀਂ ਮੋੜਦਾ ਕਹਿੰਦਾ ਜੀ।
ਭਾਈ ਤੁਹਾਡਾ ਤਾਂ ਹੁਣ ਭਸੂੜੀ ਪੈ ਗਈ ਨਾ ਹੁਣ ਇਹ ਬੰਦੇ ਨੇ।
ਹੁਣ ਇਹ ਤਾਂ ਲਿਜਾ ਕੇ ਉਹਨਾਂ ਦੇ ਬੱਬਰ ਚ ਪਾ ਦੇ। ਹੁਣ ਅੱਗੇ ਵਾਸਤੇ ਲਾ ਲਾ ਕੰਨਾਂ ਨੂੰ ਹੱਥ, ਜੇ ਕੋਈ ਘਰੋਂ ਚੀਜ਼ ਚੱਕੀ ਆ ਪੱਤਰਕਾਰ ਤੂੰ ਮੈਂ ਖਬਰ ਲਵਾਈ ਆ, ਫਿਰ ਦੇਖੀ ਤੈਨੂੰ ਇਹੋ ਜਿਹੀ ਮੈਂਬਰੀ ਦਵਾਊਂਗਾ।
ਬਈ ਯਾਰ, ਮੈਂ ਕੀ ਕੁਛ ਗਲਤ ਕੀਤਾ ਕੋਈ?
ਗਲਤ ਚੰਗਾ ਕੀ ਹੈ ਯਾਰ, ਤੈਨੂੰ ਲੋਕ ਕੰਜਰ ਦਾ ਤੈਨੂੰ ਭੋਲਾ ਬਣ ਕੇ ਤੈਨੂੰ ਖਾਈ ਜਾਂਦੇ ਲੋਕ।
ਮੈਂਬਰੀ ਚ ਉੱਠਣਾ ਬਈ ਯਾਰ।
ਤੂੰ ਐ ਭੋਲਾ ਭੋਲਾ ਬੰਦਾ, ਕਿਉਂ ਪਿੱਛੇ ਲੱਗਿਆ ਗਾ ਲੋਕਾਂ ਦੇ? ਆਪਦੇ ਘਰੋਂ ਵੀ ਚੀਜ਼ਾਂ ਵੇਚ ਕੇ ਪਿਆਉਂਦੇ ਬਈ ਉਹ।
ਹਾਂ,
ਜੇ ਉਹਨਾਂ ਨੇ ਵੋਟਾਂ ਲੈਣੀਆਂ ਨੇ, ਜਿਨ੍ਹਾਂ ਨੇ ਸਰਪੰਚ ਬਣਨਾ, ਆਪਦੇ ਘਰੋਂ ਵੇਚ ਕੇ।
ਮੈਂਬਰੀ ਤੂੰ ਜਿੱਤੇਗਾ, ਲੜਨਗੇ ਉਹ, ਕਰਨਗੇ ਉਹ, ਹਾਰੇਗਾ ਤੂੰ, ਸਵਾਦ ਉਹ ਲੈਣਗੇ, ਉਹਨਾਂ ਦਾ ਖਾਣਾ ਪੀਣਾ ਹੈ।
ਹਾਂ, ਸਰਪੰਚੀ ਤੇਰਾ ਬਚਾ ਜਾਣਗੇ ਸਾਰਾ ਕੁਝ।
ਦਿਹਾੜੀ ਜਾਂਦਾ ਸੀ ਤੂੰ, 500 ਰੁਪਏ ਦਿਹਾੜੀ ਪਾਉਂਦਾ ਸੀ, 15,000 ਮਹੀਨੇ ਦਾ ਪਾਉਂਦਾ ਸੀ, ਹੁਣ ਤੂੰ ਪੱਲੋਂ ਲਾਉਣਾ ਯਾਰ।
ਹਾਂ। ਹਾਂ।
ਦਿਹਾੜੀਦਾਰ ਬੰਦੇ ਨੂੰ ਕੀ ਮੈਂਬਰੀ ਸੋਹੰਦੀ ਹੈ?
ਮੈਂਬਰੀ ਕਰਕੇ ਗਿਆ ਸੀ ਬਈ, ਮੈਨੂੰ ਕਹਿੰਦਾ ਉੱਠ ਖੜ ਯਾਰ, ਮੈਨੂੰ ਕਹਿੰਦਾ ਉੱਠ ਖੜ, ਕਹਿੰਦਾ
ਹੈਂ? ਤੈਨੂੰ ਸੁਪਨੇ ਕੀ ਕੀ ਦਿਖਾਏ ਸੀ ਉਹਨਾਂ ਨੇ?
ਕਹਿੰਦਾ ਵੱਡੇ ਲੀਡਰਾਂ 'ਚ ਬਹਿਣੇ ਉੱਠਣੇ ਹੋ ਤੇ ਚੰਗਾ ਖਾਣ ਪੀਣ ਹੋਊਗਾ, ਕਹਿੰਦਾ ਲੋਕਾਂ ਦੇ ਤੂੰ ਕੰਮ ਕਰੇਗਾ, ਲੋਕ ਤੈਨੂੰ ਸ਼ਾਬਾਸ਼ੀ ਦੇਣਗੇ।
ਅੱਜ ਤਾਂ ਤੂੰ ਖਵਾਈ ਜਾਂਦਾ ਨਾ, ਕੱਲ ਨੂੰ ਤੂੰ ਵੇਖੀ ਜਾਊਗਾ ਜਦੋਂ ਤੇਰੀ ਪੁੱਛਗਿੱਛ ਹੋਊਗੀ।
ਹਾਂ।
ਕਮਲ ਨਹੀਂ ਮਾਰੀ ਜਾਂਦਾ। ਚੱਲ ਵਗ ਜਾਓ ਹੁਣ, ਲੈ ਜਾਓ ਭਾਈ ਨੂੰ, ਚੱਲ।
ਬਾਈ।